ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਜਿੰਦਰ ਸਿੰਘ, ਹੈੱਡ ਗ੍ਰੰਥੀ, ਮੁੱਖ ਗ੍ਰੰਥੀ, Gurdwara Shri Ber Sahib Sultanpur Lodhi ਦੀ ਧਰਾ ਤੋਂ ਅੱਜ ਚੇਤਰ ਮਹੀਨੇ ਦੀ ਸੋਮਵਾਰ ਦੀ ਅਮਾਵਸ ਮੱਸਿਆ ਦਾ ਦਿਹਾੜਾ ਹੈ। ਅੱਜ ਦੇ ਦਿਹਾੜੇ ਬੇਅੰਤ ਸੰਗਤਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਵਿਖੇ ਨਤਮਸਤਕ ਹੋ ਰਹੀਆਂ ਹਨ, ਆਪਣੀ ਅਕੀਦਤ ਗੁਰੂ ਚਰਨਾਂ ਦੇ ਵਿੱਚ ਪੇਸ਼ ਕਰ ਰਹੀਆਂ ਹਨ। ਸੋ ਆਪ ਜੀ ਦਰਸ਼ਨ ਕਰ ਰਹੇ ਹੋ। ਕੜਾਹ ਪ੍ਰਸ਼ਾਦ ਕਰਵਾਉਣ ਵਾਸਤੇ ਕਾਊਂਟਰ ਚਾਲੂ ਹਨ ਔਰ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਕਰਵਾ ਰਹੀਆਂ ਹਨ। ਪਾਵਨ ਸ੍ਰੀ ਸਰੋਵਰ ਦੇ ਵਿੱਚ ਸੰਗਤਾਂ ਇਸ਼ਨਾਨ ਕਰ ਰਹੀਆਂ ਹਨ। ਭਾਈ ਮਰਦਾਨਾ ਜੀ ਦੀਵਾਨ ਹਾਲ ਵਿਖੇ ਗੁਰਮਤਿ ਸਮਾਗਮ ਦੀਵਾਨ ਆਰੰਭ ਹੈ। ਵੱਖ-ਵੱਖ ਕਵੀਸ਼ਰੀ ਜਥੇ, ਢਾਡੀ ਜਥੇ ਅਤੇ ਗੁਰੂ ਕੇ ਕੀਰਤਨੀਏ ਹਾਜ਼ਰੀ ਭਰ ਕੇ ਗੁਰੂ ਕਾ ਹਰ ਜਸ ਕੀਰਤਨ ਸਰਵਣ ਕਰਵਾ ਰਹੇ ਹਨ। ਸੋ ਗੁਰੂ ਪਾਤਸ਼ਾਹ ਮਹਾਰਾਜ ਦੀਆਂ ਸੰਗਤਾਂ ਖੁਸ਼ੀਆਂ ਹਾਸਲ ਕਰ ਰਹੀਆਂ ਹਨ। ਠਾਠਾਂ ਮਾਰਦਾ ਹੋਇਆ ਇਕੱਠ ਇਸ ਸਮੇਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਵਿਖੇ ਹੈ ਔਰ ਸੰਗਤਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਵਿਖੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਿੱਥੇ ਸੱਤਰ ਸਾਲ ਦੀ ਸਮੁੱਚੀ ਜ਼ਿੰਦਗੀ ਦੇ ਵਿੱਚੋਂ ਚੌਦਾਂ ਸਾਲ ਨੌਂ ਮਹੀਨੇ ਤੇਰਾਂ ਦਿਨ ਇਸ ਸਥਾਨ ਤੇ ਨਿਤਨੇਮ ਦੀ ਸੰਭਾਲ ਕੀਤੀ ਹੈ ਔਰ ਪਾਤਸ਼ਾਹ ਜੀ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਆਇਆ ਕਰਦੇ ਸਨ, ਉਪਰੰਤ ਮੋਦੀ ਖਾਨਾ ਖੋਲ੍ਹਦੇ ਸਨ ਔਰ ਤੇਰਾ ਤੇਰਾ ਕਹਿ ਕੇ ਅਣਗਿਣਤ ਲੋੜਵੰਦਾਂ ਦੀਆਂ ਝੋਲੀਆਂ ਰਸਤਾਂ ਦੇ ਨਾਲ, ਰੂਹਾਨੀਅਤ ਦੇ ਨਾਲ ਸਤਿਗੁਰੂ ਜੀ ਭਰਦੇ ਸਨ। ਗੁਰਮਤਿ ਲਿਟਰੇਚਰ ਦੇ ਵਿੱਚੋਂ ਸੰਗਤਾਂ ਗੁਰਮਤਿ ਲਿਟਰੇਚਰ ਮਾਇਆ ਦੇ ਕੇ ਪ੍ਰਾਪਤ ਕਰ ਰਹੀਆਂ ਹਨ। ਲੰਗਰਾਂ ਵਾਸਤੇ ਜੋ ਕਿ ਰਸੀਦਾਂ ਕਟਵਾ ਰਹੀਆਂ ਹਨ ਔਰ ਲੰਗਰਾਂ ਦੇ ਵਿੱਚ ਜੋ ਗੋਲਕ ਹੈ ਉਹਦੇ ਵਿੱਚ ਵੀ ਮਾਇਆ ਪਾ ਕੇ ਤੇ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਆਪਣਾ ਹਿੱਸਾ ਪਾ ਰਹੀਆਂ ਹਨ। ਸੋ ਰਸਤਾਂ ਬਸਤਾਂ ਸੰਗਤਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਵਿਖੇ ਚੜ੍ਹਾ ਰਹੀਆਂ ਹਨ। ਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਸਭਨਾਂ ਨੂੰ ਤੰਦਰੁਸਤੀਆਂ ਦੇ, ਅਰੋਗਤਾ ਪਰਿਵਾਰਾਂ ਵਿੱਚ ਬਖਸ਼ਿਸ਼ ਕਰਨ ਔਰ ਗੁਰਧਾਮਾਂ ਦੀ ਕੀਤੀ ਯਾਤਰਾ ਸਤਿਗੁਰੂ ਜੀ ਸਫਲੀ ਕਰਨ, ਦਰਸ਼ਨ ਇਸ਼ਨਾਨ ਸਫਲੇ ਕਰਨ ਜੀ। ਸਮੂਹ ਮੈਨੇਜਮੈਂਟ ਵੱਲੋਂ ਸਾਰੀਆਂ ਸੰਗਤਾਂ ਨੂੰ ਜਿਨ੍ਹਾਂ ਰਾਹਾਂ ਤੋਂ ਸੰਗਤਾਂ ਚੱਲ ਕੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਵਿਖੇ ਪਹੁੰਚ ਰਹੀਆਂ ਹਨ। ਸੋ ਸਾਰੀਆਂ ਸੰਗਤਾਂ ਨੂੰ ਅਸੀਂ ਉਹਨਾਂ ਰਾਹਾਂ ਤੋਂ ਕੁਰਬਾਨ ਜਾਂਦੇ ਹਾਂ ਜਿਨ੍ਹਾਂ ਰਾਹਾਂ ਤੋਂ ਚੱਲ ਕੇ ਸੰਗਤਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਵਿਖੇ ਪਹੁੰਚ ਰਹੀਆਂ ਹਨ। ਇਸ ਸਮੇਂ ਹੁਣ ਬਾਰਾਂ ਵੱਜ ਚੁੱਕੇ ਨੇ ਤੇ ਬਾਰਾਂ ਵਜੇ ਦੇ ਸਮੇਂ ਅਨੁਸਾਰ ਅੰਮ੍ਰਿਤ ਸੰਚਾਰ ਆਰੰਭ ਹੋ ਚੁੱਕਾ ਹੈ। ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਦਾ ਬਾਟਾ ਤਿਆਰ ਕਰ ਰਹੇ ਨੇ ਅਤੇ ਸੰਗਤਾਂ, ਅੰਮ੍ਰਿਤ ਬਲਾਖੀ ਸੰਗਤਾਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਰਹੀਆਂ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੀ ਸਹੂਲਤ ਵਾਸਤੇ ਉਚੇਚੇ ਪ੍ਰਬੰਧ ਕੀਤੇ ਗਏ ਹਨ। ਮਾਨਯੋਗ ਮੈਨੇਜਰ ਸਰਦਾਰ ਗੁਰਬਖਸ਼ ਸਿੰਘ ਜੀ, ਸਮੂਹ ਮੈਨੇਜਮੈਂਟ ਗੁਰਦੁਆਰਾ ਸ਼੍ਰੀ ਬੇਰ ਸਾਹਿਬ Sultanpur lodhi ਦੀ ਧਰਾ ਤੋਂ ਸਾਰੇ ਸਮੂਹ ਸੇਵਾਦਾਰ, ਦਰਜਾ ਬਦਰਜਾ ਸਮੂਹ ਸੇਵਾਦਾਰ ਆਪੋ ਆਪਣੀਆਂ ਡਿਊਟੀਆਂ ਬਾਖੂਬੀ ਸੁਹਿਰਦ ਸੁਹਿਰਦਤਾ ਦੇ ਨਾਲ ਨਿਭਾ ਰਹੇ ਨੇ। ਸੋ ਗਰਮੀ ਦਾ ਮੌਸਮ ਆਰੰਭ ਹੋ ਗਿਆ ਹੈ। ਇਸ ਸਮੇਂ ਸੰਗਤਾਂ ਦੀ ਸਹੂਲਤ ਵਾਸਤੇ ਹੁਸ਼ਿਆਰਪੁਰ ਤੋਂ ਆ ਕੇ ਸੰਗਤਾਂ ਨੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਵਿਖੇ ਗੰਨੇ ਦੇ ਰਸ ਦਾ ਰੋਹ ਦਾ ਜਿਹੜਾ ਲੰਗਰ ਹੈ ਉਹ ਵੀ ਆਰੰਭ ਕੀਤਾ ਹੋਇਆ ਹੈ। ਸੰਗਤਾਂ ਗੰਨੇ ਦਾ ਰਸ ਰੋਹ ਜੋ ਹੈ ਉਹ ਛਕ ਰਹੀਆਂ ਹਨ। ਔਰ ਇਸੇ ਹੀ ਤਰ੍ਹਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦੇ ਪਾਵਨ ਹਦੂਦ ਦੇ ਅੰਦਰ ਜਲ ਦੀਆਂ ਜੋ ਕਿ ਦੋ ਛਬੀਲਾਂ ਵੱਡੀਆਂ ਚੱਲ ਰਹੀਆਂ ਹਨ। ਸੰਗਤਾਂ ਉਹਨਾਂ ਛਬੀਲਾਂ ਤੋਂ ਠੰਡਾ ਮਿੱਠਾ ਜਲ ਜੋ ਹੈ ਉਹ ਵੀ ਛਕ ਰਹੀਆਂ ਹਨ। ਸੰਗਤਾਂ ਦੀ ਸਹੂਲਤ ਵਾਸਤੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦੇ ਮੁੱਖ ਲੰਗਰ ਹਾਲ ਵਿਖੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਸੰਗਤਾਂ ਦੇ ਛਕਣ ਵਾਸਤੇ ਤਿਆਰ ਕੀਤੇ ਗਏ ਹਨ। ਸੋ ਸੰਗਤਾਂ ਗੁਰੂ ਕਾ ਲੰਗਰ ਛਕ ਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਹਾਸਲ ਕਰ ਰਹੀਆਂ ਹਨ। ਪਾਵਨ ਸ੍ਰੀ ਦਰਬਾਰ ਸਾਹਿਬ ਜੀ ਵਿਖੇ ਸੰਗਤਾਂ ਦੀ ਸਹੂਲਤ ਵਾਸਤੇ ਜੋ ਕਿ ਸ਼ੈੱਡ ਦੇ ਵਿੱਚ ਪੱਖੇ ਹਨ ਉਹ ਵੀ ਲਾਏ ਗਏ ਹੈ। ਇਹ ਔਰ ਇਸੇ ਹੀ ਤਰ੍ਹਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦੇ ਪਾਵਨ ਦਰਬਾਰ ਦੇ ਅੰਦਰ ਵੀ ਜੋ ਵੱਡੇ ਹੈਲੀਕਾਪਟਰ ਵਾਲੇ ਪੱਖੇ ਹਨ ਉਹ ਚਾਲੂ ਕੀਤੇ ਗਏ ਹਨ। ਸੋ ਇਸੇ ਹੀ ਤਰ੍ਹਾਂ ਸੰਗਤਾਂ ਦੀ ਸਹੂਲਤ ਵਾਸਤੇ ਜੋੜਾ ਘਰ ਦੇ ਵਿੱਚ ਜਥੇਬੰਦੀਆਂ ਸੇਵਾਵਾਂ ਨਿਭਾ ਰਹੀਆਂ ਹਨ। ਸਾਈਕਲ ਸਟੈਂਡ ਤੇ ਜੋ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦੇ ਮੁਲਾਜ਼ਮ ਹਨ, ਉਹ ਪਰਚੀ ਦੇ ਕਰਕੇ ਜੋ ਕਾਰਾਂ, ਗੱਡੀਆਂ, ਮੋਟਰਾਂ ਨੂੰ ਅਤੇ ਸਾਈਕਲਾਂ ਨੂੰ ਜਮ੍ਹਾਂ ਕਰ ਰਹੇ ਹਨ। ਔਰ ਮੈਂ ਇਹੀ ਬੇਨਤੀ ਕਰਦਾ ਹਾਂ ਕਿ ਪਰਚੀ ਲਈ ਤੋਂ ਬਗੈਰ ਜਾਂ ਹੋਰ ਕਿਤੇ ਸਾਈਕਲ ਸਟੈਂਡ ਤੋਂ ਬਗੈਰ ਆਪਣੇ ਵਹੀਕਲ ਖੜ੍ਹੇ ਨਾ ਕੀਤੇ ਜਾਣ। ਸਾਈਕਲ ਸਟੈਂਡ ਤੇ ਹੀ ਸੰਗਤਾਂ ਆਪਣੇ ਵਹੀਕਲ ਜਿਹੜੇ ਹਨ ਉਹ ਖੜ੍ਹੇ ਕਰਨ ਅਤੇ ਉੱਥੋਂ ਪਰਚੀ ਲੈਣ। ਇਸੇ ਹੀ ਤਰ੍ਹਾਂ ਜਿਹੜੇ ਜੋੜਾ ਘਰ ਹੈ, ਜੋੜਾ ਘਰ ਦੇ ਵਿੱਚੋਂ ਟੋਕਨ ਪ੍ਰਾਪਤ ਕੀਤੇ ਜਾਣ ਅਤੇ ਜੋੜਾ ਘਰ ਦੇ ਵਿੱਚ ਹੀ ਆਪਣੇ ਜੋੜੇ ਜਮ੍ਹਾਂ ਕਰਵਾਏ ਜਾਣ। ਇੱਧਰ ਉੱਧਰ ਜੋ ਕਿ ਜੋੜੇ ਹਨ ਆਪਣੇ ਉਹ ਨਾ ਰੱਖੇ ਜਾਣ। ਔਰ ਇਸੇ ਹੀ ਤਰ੍ਹਾਂ ਕੋਈ ਵੀ ਕੋਈ ਮਾੜਾ ਅਨਸਰ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਵਿਖੇ ਕਿਸੇ ਮਾੜੀ ਘਟਨਾ ਨੂੰ ਕੋਈ ਅੰਜਾਮ ਦੇਣ ਵਾਲਾ ਆਪ ਜੀ ਦੀ ਨਿਗਾਹ ਵਿੱਚ ਪੈਂਦਾ ਹੈ ਤਾਂ ਮੈਨੇਜਮੈਂਟ ਦੀ ਧਿਆਨ ਦੇ ਵਿੱਚ ਸੰਗਤਾਂ ਉਹ ਲਿਆਉਣ, ਜਿਵੇਂ ਕਿ ਕਈ ਜੇਬ ਕਤਰੇ ਜਾਂ ਪਰਸ ਚੋਰੀ ਕਰਨ ਵਾਲੇ ਜਾਂ ਚੈਨੀ ਵਗੈਰਾ ਉਹ ਇਸ ਤਰ੍ਹਾਂ ਲਾਹੁਣ ਵਾਲੇ ਜਿਹੜੇ ਹਨ, ਉਹ ਵੀ ਕਈ ਵਾਰ ਸੰਗਤ ਦੇ ਵਿੱਚ ਆ ਜਾਂਦੇ ਨੇ। ਜੇ ਕੋਈ ਇਹੋ ਜਿਹਾ ਅਨਸਰ ਕੋਈ ਨਜ਼ਰੀ ਪੈਂਦਾ ਹੈ ਤਾਂ ਉਹਨਾਂ ਨੂੰ ਤੁਰੰਤ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੀ ਮੈਨੇਜਮੈਂਟ ਦੇ ਧਿਆਨ ਦੇ ਵਿੱਚ ਲਿਆਂਦਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।